ਬਾਈ ਮੈਂ ਨਾ ਕਾਫੀ ਦਿਨਾਂ ਤੋਂ ਕੋਈ ਬੰਦਾ ਲੱਭਦਾ ਸੀਗਾ ਵੀ ਪੂਰੇ ਘੱਟ ਰੇਟ ਦੇ ਵਿੱਚ ਆਪਾਂ ਨੂੰ ਟੈਟੂ ਬਣਾ ਕੇ ਦੇਵੇ, ਟੈਟੂ ਵੀ ਇਹੋ ਜਿਹਾ ਬਣਾਵੇ ਬਈ ਲੋਕ ਖੜ ਖੜ ਦੇਖਣ ਵੀ ਬਣਾਇਆ ਕੀ ਤੂੰ ਹਨਾ। ਮੈਂ ਇਹੋ ਜਿਹੇ ਬੰਦੇ ਦੇ ਕੋਲ ਲੈ ਆਇਆ ਬਾਈ ਹੁਣ ਤੁਹਾਨੂੰ ਬਰਨਾਲੇ ਦੇ ਵਿੱਚ, ਤੇ ਬਾਕੀ ਬਾਈ ਨਾਲ ਮੈਂ ਗੱਲਬਾਤ ਕਰਾਉਣਾ। ਕੀ ਹਾਲ ਚਾਲ ਆ ਵੀਰੇ?
ਵਧੀਆ ਵੀਰੇ, ਵਧੀਆ।
ਹੋਰ ਬਾਈ ਸੈੱਟ ਆ?
ਹਾਂਜੀ ਹਾਂਜੀ।
ਲੋਕੇਸ਼ਨ ਬੋਲ ਦੀਂ ਬਾਈ ਸਭ ਤੋਂ ਪਹਿਲਾਂ ਤਾਂ।
ਲੋਕੇਸ਼ਨ ਬ੍ਰਦਰ ਬਰਨਾਲੇ ਬੱਸ ਸਟੈਂਡ ਦੇ ਵਿੱਚ। ਹਾਂਜੀ ਹਾਂਜੀ।
ਅੱਛਾ ਠੀਕ ਹੈ। ਕਿੰਨੇ ਕੁ ਟਾਈਮ ਤੋਂ ਕਰਦੇ ਹੋ ਬਾਈ ਕੰਮ?
ਕੰਮ ਆਪਣਾ ਬ੍ਰਦਰ 2 ਸਾਲ ਹੋ ਗਏ ਕੰਮ ਕਰਦੇ ਨੂੰ।
2 ਸਾਲ ਹੋ ਗਏ ਆ। ਤੇ ਮੈਂ ਤਾਂ ਇਹੀ ਕਹੀ ਆਉਣਾ, ਮੈਂ ਕਿਹਾ ਬਾਈ ਦਾ ਟੈਟੂ ਆ ਵੀ ਲੋਕ ਜਿਹਨੇ ਬਣਵਾ ਲਿਆ ਲੋਕ ਖੜ ਖੜ ਦੇਖਣਗੇ ਵੀ ਬਣਵਾਇਆ ਤਾਂ ਬਣਵਾਇਆ ਕੀ ਤੋਂ ਹੋਣਾ ਬਾਈ।
ਹਾਂਜੀ ਹਾਂਜੀ ਵੀਰੇ। ਬਾਈ ਜੀ ਸਿਰਾ ਕਰਾ ਦਿਆਂਗੇ, ਠੀਕ ਹੈ, ਐਂਡ ਕਰਾ ਦਿਆਂਗੇ, ਪੂਰੀ ਓਕੇ ਰਿਪੋਰਟ ਕਰਾ ਦਿਆਂਗੇ, ਕੁਆਲਿਟੀ ਪੱਖੋਂ ਵੀ ਤੇ ਰੇਟ ਪੱਖੋਂ ਵੀ, ਠੀਕ ਹੈ।
ਜੀ ਜੀ ਬਾਈ ਮੈਂ ਨਾ ਤਿੰਨ ਚਾਰ ਬੰਦਿਆਂ ਤੋਂ ਸੁਣਿਆ ਜੀ, ਕਹਿੰਦੇ ਵੀ 50 ਤੋਂ 60% ਰੇਟ ਬਾਈ ਦਾ ਘੱਟ ਆ।
ਪੂਰੀ ਸਿਰਾ ਗੱਲਬਾਤ ਕਰਾ ਕੇ ਦੇਵਾਂਗੇ ਭਰਾ, ਠੀਕ ਹੈ ਵੀਰੇ।
ਇਹ ਬਾਈ ਲੋਕਾਂ ਦੇ ਕਹਿਣ ਦੇ ਵਿੱਚ ਇਹ ਸੱਚੀ ਘੱਟ ਆ?
ਸਹੀ ਗੱਲ ਹੈ ਵੀਰੇ, ਮਾਰਕਿਟ ਨਾਲੋਂ 50 ਤੋਂ 60% ਘੱਟ ਰੇਟ ਦੇ ਵਿੱਚ ਕੰਮ ਕਰੀ ਜਾਂਦੇ।
ਅੱਛਾ ਓਕੇ
ਹਾਂਜੀ ਹਾਂਜੀ ਬਾਈ। ਬਾਕੀ ਕੰਮ ਦੀ ਕੁਆਲਿਟੀ ਵੀਰੇ ਐਂਡ ਹੈ, ਸਿਰਾ, ਠੀਕ ਹੈ। ਪਹਿਲੇ ਦੂਜੇ ਨੰਬਰ ਤੇ ਕੰਮ ਆ ਭਰਾ, ਠੀਕ ਹੈ, ਆਪਣਾ ਬਰਨਾਲੇ 'ਚ।
ਓਕੇ ਬਰਨਾਲੇ ਦੇ ਵਿੱਚ।
ਹਾਂਜੀ ਹਾਂਜੀ ਵੀਰੇ, ਪੂਰੀ ਸਿਰਾ ਗੱਲਬਾਤ ਕਰਾਵਾਂਗੇ।
ਲਓ ਵੀ ਮਿੱਤਰੋ, ਬਾਈ ਕਹਿੰਦਾ ਬਈ 50 ਤੋਂ 60% ਰੇਟ ਘੱਟ ਮਿਲੂਗਾ ਨਾ, ਜਦੋਂ ਮਰਜ਼ੀ ਟਰਾਈ ਕਰਕੇ ਆ ਜਾਏ ਬਾਈ।
ਹਾਂਜੀ, ਜਦੋਂ ਮਰਜ਼ੀ ਵੀਰੇ, ਠੀਕ ਹੈ, ਕੋਈ ਚੱਕਰ ਵਾਲੀ ਗੱਲ ਨਹੀਂ ਭਰਾ, ਠੀਕ ਹੈ।
ਜੀ ਜੀ। ਕਿੰਨੇ ਕੁ ਤਰ੍ਹਾਂ ਦੇ ਬਾਈ ਆਪਣੇ ਕੋਲ ਕੀ ਕੀ ਸਿਸਟਮ ਹੁੰਦਾ?
ਆਪਣੇ ਕੋਲ ਸਾਰਾ ਕੁਝ ਹੈ ਬ੍ਰਦਰ, ਜੋ ਵੀ ਮੰਨ ਕੇ ਚਲੋ ਜਿੱਦਾਂ ਵੀ ਟੈਟੂ ਕਰਾਉਣਾ ਬ੍ਰਦਰ ਨੇ, ਠੀਕ ਹੈ, ਕੋਈ ਵੀ ਬੰਦਾ ਜਿੱਦਾਂ ਟੈਟੂ ਕਰਾਉਣਾ ਚਾਹੁੰਦਾ ਗਾ, ਆਰਮ ਬੈਂਡ ਜੋ ਵੀ ਮੰਨ ਲਓ ਪੋਰਟਰੇਟ ਵੀ ਹੋਰ ਵੀ ਜੋ ਜੋ ਹਾਂਜੀ ਹਾਂਜੀ
ਠੀਕ ਆ। ਜੀ ਜੀ ਸਾਰੇ ਤਰ੍ਹਾਂ ਦੇ ਬਣਦੇ ਆ। ਕਿ ਕਿੰਨੇ ਕੁ ਤੋਂ ਸ਼ੁਰੂ ਬਾਈ, ਇੱਕ ਅੰਦਾਜ਼ਾ ਜਿਹਾ ਹੁੰਦਾ ਵੀ ਇੰਨੇ ਕੁ ਤੋਂ ਸ਼ੁਰੂ ਹੋ ਜਾਂਦਾ ਵੀ ਜਿਵੇਂ?
ਵੀਰੇ। ਅੰਦਾਜ਼ਾ ਮੰਨ ਕੇ ਚਲੋ ਵੀ ਮਾਰਕੀਟ ਨਾਲੋਂ, ਜਿਵੇਂ ਮਾਰਕੀਟ ਵੀ ਨੇਮ ਟੈਟੂ ਦਾ 1500-1500 ਲੈਂਦਾ, ਠੀਕ ਹੈ, ਆਪਣਾ ਵੀ ਮੰਨ ਕੇ ਚਲੋ 50% ਘੱਟ ਰੇਟ ਦੇ ਵਿੱਚ ਕੰਮ ਆ, ਠੀਕ ਹੈ।
ਓਕੇ 50% ਨੇਮ ਟੈਟੂ ਤੋਂ ਜਮਾ ਹੈ।
ਹਾਂਜੀ, ਸਿਰਾ ਬਣਾਏਗਾ, ਸਿਰਾ ਕਰਾ ਦਿਆਂਗੇ ਬਈ ਯਾਰ,
ਤੇ ਗਾਰੰਟੀ ਦਾ ਕੀ ਹਿਸਾਬ ਕਿਤਾਬ ਹੁੰਦਾ ਵੀਰੇ?
ਗਾਰੰਟੀ ਵੀਰੇ ਓਕੇ ਰਿਪੋਰਟ ਆ। ਕੰਮ ਜੇ ਕੋਈ ਕੰਮ 'ਚ ਦਿੱਕਤ ਆ ਗਈ ਆਪਾਂ ਬੈਠੇ ਹਾਂ, ਫ੍ਰੀ ਆਫ ਕਾਸਟ ਸਹੀ ਕਰਕੇ ਦੇਵਾਂਗੇ ਬਾਈ ਨੂੰ, ਠੀਕ ਹੈ।
ਓਕੇ ਲਓ ਵੀ ਮਿੱਤਰੋ, ਆਦਾ ਗਾਰੰਟੀ ਆ
ਬਾਕੀ ਬ੍ਰਦਰ ਪਤਾ ਕੀ ਹੁੰਦਾ, ਅਗਲੇ ਦੀ ਕੇਅਰ ਤੇ ਹੁੰਦਾ ਟੈਟੂ। ਟੈਟੂ 'ਚ ਕੋਈ ਦਿੱਕਤ ਨਹੀਂ ਆਉਂਦੀ ਵੀ ਜਿੱਦਾਂ ਬੰਦਾ ਕੇਅਰ ਕਰਦਾ ਗਾ ਉਹਦੇ ਹਿਸਾਬ ਨਾਲ ਆਉਂਦਾ।
ਜੀ ਬਾਈ।
ਜਿੰਨੀ ਵਧੀਆ ਕੇਅਰ ਕਰੋਗੇ ਉਨਾ ਹੀ ਪੂਰਾ ਸੋਹਣਾ ਕੰਮ ਹੋਊਗਾ, ਠੀਕ ਹੈ ਭਰਾ।
ਓਕੇ ਠੀਕ ਆ। ਲਓ ਵੀ ਮਿੱਤਰੋ, ਇਧਰਲੇ ਪਾਸੇ ਮੈਂ ਤੁਹਾਨੂੰ ਦਿਖਾ ਵੀ ਦਿੰਦਾ ਬਾਈ, ਟੈਟੂ ਬਾਈ ਬਣਾਈ ਜਾਂਦਾ ਨਾ, ਤੇ ਲੋਕ ਦੂਰੋਂ ਦੂਰੋਂ ਬਾਈ, ਬਹੁਤ ਦੂਰੋਂ ਦੂਰੋਂ ਆਉਂਦੇ ਹੋਣਗੇ ਲੋਕ ਬਣਾਉਣ ਜੀ।
ਹਾਂਜੀ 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 ਵੀਰੇ, ਹਾਂਜੀ ਬਹੁਤ
ਤੇ ਦੇਖੋ ਬਈ ਮਿੱਤਰੋ, ਇਧਰਲੇ ਪਾਸੇ ਬਾਈ ਦਾ ਬਣਾਉਣ ਵਾਲਾ ਸਿਸਟਮ ਹੈਗਾ ਟੈਟੂ, ਤੇ ਬਾਕੀ ਆਹ ਬਾਈ ਦੀ ਸ਼ਾਪ ਹੈਗੀ ਆ। ਤੇ ਬਾਕੀ ਕਿੰਨੇ ਕੁ ਤਰ੍ਹਾਂ ਦੇ ਬਾਈ ਡਿਜ਼ਾਈਨ ਹੁੰਦੇ ਆਪਣੇ ਕੋਲ ਬਣਾਉਣ ਵਾਲੇ?
ਡਿਜ਼ਾਈਨ ਬਈ ਸਾਰੇ ਕਰਾ ਦਿੰਦੇ, ਜਿਵੇਂ ਪੋਰਟਰੇਟ ਜੋ ਵੀ ਜਿੱਦਾਂ ਦੀ ਕਹੋਗੇ, ਜਿੱਦਾਂ ਦੀ ਅਗਲੀ ਰਿਕੁਆਇਰਮੈਂਟ ਹੁੰਦੀ ਹੈ ਭਰਾ, ਠੀਕ ਹੈ, ਵੀ ਹਰੇਕ ਤਰ੍ਹਾਂ ਦਾ ਕੰਮ ਕਰਦੇ ਨੇ, ਠੀਕ ਹੈ ਵੀਰੇ, ਜਿੱਦਾਂ ਦੀ ਵੀ ਅਗਲਾ ਚਾਹੁੰਦਾ ਹੈਗਾ, ਠੀਕ ਹੈ ਭਰਾ।
ਠੀਕ ਆ। ਓਕੇ ਆਹ ਡਿਜ਼ਾਈਨ ਹੀ ਆ ਬਾਈ ਸਾਰੇ?
ਹਾਂਜੀ ਹਾਂਜੀ ਵੀਰੇ, ਕੋਈ ਚੱਕਰ ਵਾਲੀ ਗੱਲ ਨਹੀਂ ਬਈ ਯਾਰ, ਜਿੱਦਾਂ ਦੀ ਆਈਟਮ ਕਹੂਗਾ ਵੀ ਉਦਾਂ ਦਾ ਕੰਮ ਕਰ ਦਾਂਗੇ।
ਆ ਬਾਈ ਡਿਜ਼ਾਈਨ ਦੇਖ ਲਓ, ਜਿਹੜਾ ਮਰਜ਼ੀ ਸਿਲੈਕਟ ਕਰ ਲਿਓ। ਇਹ ਤਾਂ ਹੁਣ ਬਾਈ ਤੁਹਾਡੇ ਆਪਦੇ ਡਿਜ਼ਾਈਨ ਆ ਗਏ ਜਿਹੜੇ ਤੁਹਾਡੇ ਕੋਲ ਪਏ ਆ ਨਾ।
ਹਾਂਜੀ ਹਾਂਜੀ
ਹੁਣ ਜੇ ਕੋਈ ਬੰਦਾ ਕਈ ਵਾਰ ਗੂਗਲ ਤੋਂ ਸਰਚ ਕਰਕੇ ਵੀ ਇਹ ਜਿਹੀ ਚੀਜ਼ ਬਣਾਉਣੀ ਆ, ਉਹ ਜੀ ਉਹ ਵੀ ਬਣ ਜੂਗੀ।
ਹਾਂਜੀ ਹਾਂਜੀ, ਉਹ ਵੀ ਬਣ ਜੂ, ਉਹ ਵੀ ਬਣ ਜੂਗਾ ਵੀਰੇ। ਹਾਂਜੀ ਹਾਂਜੀ
ਵੀ ਜੇ ਤੁਹਾਡੀ ਮੰਨ ਕੇ ਚਲੋ ਤੁਹਾਡੇ ਹਿਸਾਬ ਨਾਲ ਬਣਾਉਣਾ ਤੁਹਾਡੇ ਹਿਸਾਬ ਨਾਲ ਹੀ ਬਣ ਜੂ, ਜੇ ਅਗਲੇ ਨੇ ਆਪਦੇ ਹਿਸਾਬ ਨਾਲ ਬਣਾਉਣਾ ਆਪਦੇ ਹਿਸਾਬ ਨਾਲ ਹੀ ਬਣ ਜੂ, ਹੈ ਨਾ ਬਈ।
ਹਾਂਜੀ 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 ਵੀਰੇ, ਹਾਂਜੀ।
ਸਾਰੇ ਤਰ੍ਹਾਂ ਦੇ ਬਾਈ ਟੈਟੂ ਬਣ ਜਾਂਦੇ। ਕਿੰਨੇ ਦੇ ਟਾਈਮ ਦੇ ਵਿੱਚ ਬਣ ਜਾਂਦਾ ਬਾਈ ਟੈਟੂ?
ਬ੍ਰਦਰ ਦੋ ਦੋ ਪ੍ਰੋਸੈਸ ਹੁੰਦਾ, ਜਿਵੇਂ ਨੇਮ ਟੈਟੂ 10-15 ਮਿੰਟਾਂ ਦਾ ਕੰਮ ਆ, ਠੀਕ ਹੈ ਭਰਾ।
ਜਿਵੇਂ ਨੇਮ ਟੈਟੂ ਦਾ ਕਿੰਨੇ ਕੁ ਟਾਈਮ 'ਚ? 10-15 ਮਿੰਟ। ਠੀਕ ਆ
ਤੇ ਜਿਵੇਂ ਕੋਈ ਵੱਡਾ ਕੰਮ ਆ 4-5 ਘੰਟੇ ਲੱਗ ਜਾਂਦੇ, ਠੀਕ ਹੈ, ਕੋਈ ਸਾਰੇ ਦਿਨ ਦਾ ਕੰਮ ਹੁੰਦਾ ਬ੍ਰਦਰ, ਠੀਕ ਹੈ।
ਜੀ। ਜੀ
ਇੱਦਾਂ ਵੀ ਮੰਨ ਕੇ ਚਲੋ ਟੈਟੂ ਦੇ ਹਿਸਾਬ ਨਾਲ ਕੰਮ ਹੁੰਦਾ, ਠੀਕ ਹੈ ਵੀਰੇ।
ਠੀਕ ਹੈ। ਇੱਕ ਵਾਰ ਬਾਈ ਦੇਖਦੇ ਆ ਵੀ ਆਪਾਂ ਫਿੱਕੇ ਫੁੱਕੇ ਜਿਹੇ ਹੋ ਜਾਂਦੇ ਆ ਇਹ, ਤੇ ਕੋਈ ਚੱਕਰ ਤਾਂ ਨਹੀਂ ਗਾਰੰਟੀ?
ਹਾਂਜੀ ਵੀਰੇ, ਉਹ ਬਾਈ ਦੇ ਟੈਟੂ ਫਿੱਕਾ ਪਿਆ ਹੋਇਆ ਸੀਗਾ, ਕਿਸੇ ਮੰਨ ਕੇ ਚਲੋ ਵੀ ਬੰਦਾ ਕੰਮ ਸਿੱਖ ਰਿਹਾ ਸੀ, ਉਹ ਤੋਂ ਕੰਮ ਕਰਾਇਆ ਸੀ ਬਾਈ, ਦੁਬਾਰਾ ਹੀ ਰੀਫਿਲ ਕਰਾਈ ਜਾਂਦਾ,
ਜੀ।
ਓਕੇ, ਦੁਬਾਰਾ ਰੀਫਿਲ ਕਰੀ ਜਾ।
ਆਪਣਾ ਉਦਾਂ ਦਾ ਕੰਮ ਨਹੀਂ ਹੋਊਗਾ, ਠੀਕ ਹੈ ਭਰਾ?
ਠੀਕ ਹੈ।
ਜੇ ਦਿੱਕਤ ਆ ਵੀ ਗਈ ਤਾਂ ਆਪਾਂ ਫਿਰ ਫ੍ਰੀ ਆਫ ਕੋਸਟ।
ਕਈ ਵਾਰੀ ਆਇਆ ਹੁੰਦਾ ਨਾ ਬਈ ਜਿਵੇਂ ਹੁਣ 50% ਆਫ ਆ ਤੁਹਾਡੀ, ਤੇ 50% ਆਫ ਤੇ ਬੰਦਾ ਸਸਤਾ ਟੈਟੂ ਬਣਾਉਂਦਾ, ਪਰ ਉਹ 'ਚ ਕੁਆਲਿਟੀ ਖਰਾਬ ਹੋ ਜਾਂਦੀ ਹੈ।
ਮਤਲਬ ਪਹਿਲਾਂ ਮੈਂ ਇਹ ਗੱਲ ਕਹਿ ਰਿਹਾ, ਆਪਣਾ ਕੰਮ ਚੈੱਕ ਕਰੋ, ਫਿਰ ਬਾਅਦ ਚ ਕੰਮ ਕਰਾਉਣਾ ਭਰਾ।
ਓਕੇ, ਪਹਿਲਾਂ ਬਾਈ ਕੰਮ ਚੈੱਕ ਕਰ ਲਓ ਆ ਕੇ, ਕੋਈ ਚੱਕਰ ਨਹੀਂਗਾ।
ਬਾਅਦ ਚ ਕੰਮ ਕਰਾਉਣਾ।
ਪਹਿਲਾਂ ਸ਼ਾਪ ਤੇ ਗੇੜਾ ਮਾਰ ਕੇ ਆ ਕੇ ਦੇਖ ਜਾਓ ਬਾਈ, ਜਾਂ ਤੁਹਾਡੇ ਕਿਸੇ ਯਾਰ ਮਿੱਤਰ ਨੇ ਬਣਵਾਇਆ ਉਹਦੇ ਦੇਖ ਲਓ ਬਈ ਪਹਿਲਾਂ ਵੀ ਸਹੀ ਚੱਲ ਰਿਹਾ ਸੀ ਸਿਸਟਮ ਨਾ, ਫਿਰ ਬਾਈ ਦੇ ਕੋਲੇ ਆਓ। ਘੈਂਟ ਕੁਆਲਿਟੀ ਹੈ ਬਾਈ ਬਾਈ ਦੀ, ਬਰਨਾਲੇ ਸ਼ਹਿਰ ਦੇ ਵਿੱਚ ਪੂਰਾ ਨਾਮ ਆ ਬਾਈ ਦਾ। ਤੇ ਸ਼ਾਪ ਦਾ ਨਾਮ ਕੀ ਹੈ ਬਾਈ, ਜੇ ਕਿਸੇ ਨੇ ਆਉਣਾ ਹੋਵੇ?
Magnum tattoo brother.
Magnum tattoo. Magnum tattoo ਤੇ ਬਾਈ ਤੁਸੀਂ ਆ ਕੇ ਇੱਕ ਵਾਰ ਬਾਈ ਦਾ ਨੰਬਰ ਵੀ ਪਾਵਾਂਗੇ, ਫੋਨ ਕਰ ਲਿਓ ਚਾਹੇ ਆਉਣ ਤੋਂ ਪਹਿਲਾਂ। ਬਾਕੀ ਬਾਈ ਸ਼ਾਪ ਖੁੱਲੀ ਹੁੰਦੀ ਆ? ਲਓ ਜੀ ਬਾਈ, ਜਿਹੜਾ ਮਰਜ਼ੀ ਤਰ੍ਹਾਂ ਦਾ ਜਿਹੋ ਜਿਹਾ ਮਰਜ਼ੀ ਟੈਟੂ ਬਣਵਾਓ ਬਾਈ, ਇੱਥੇ ਆ ਕੇ ਦੇਖੋ ਬੰਦੇ ਕਿੰਨੇ ਬੈਠੇ ਟੈਟੂ ਬਣਵਾਉਣ ਵਾਲੇ, ਦੋ ਜਣੇ ਉਹ ਬੈਠੇ ਆ। ਸ਼ੇਅਰ ਕਰ ਦਿਓ ਮਿੱਤਰੋ ਦੱਬ ਕੇ। ਤੇ ਬਾਈ ਨੰਬਰ ਬੋਲ ਦਿਓ ਇੱਕ ਵਾਰੀ।
97792 ਵੀਰੇ 85670।
ਲਓ ਜੀ, ਸ਼ੇਅਰ ਕਰਿਓ ਜੀ, ਧੰਨਵਾਦ।